ਸਰਕਾਰ ਵੱਲੋਂ ਚਲਾਏ ਨਸ਼ੇ ਵਿਰੁੱਧ ਅਭਿਆਨ ਤਹਿਤ ਸੀਆਈਏ ਸਟਾਫ ਮਲੋਟ ਨੇ ਇੱਕ ਅੰਤਰਰਾਜੀ ਤਸਕਰ ਨੂੰ ਪੋਸਤ ਸਮੇਤ ਕਾਬੂ ਕੀਤਾ ਹੈ। ਇਹ ਵਿਅਕਤੀ ਦਾ ਪਿੰਡ ਪੰਜਾਬ ਤੇ ਰਾਜਸਥਾਨ ਦੀ ਹੱਦ ਤੇ ਲੱਗਦਾ ਹੈ, ਜਿੱਥੋਂ ਇਹ ਮੋਟਰਸਾਈਕਲ ਤੇ ਪੋਸਤ ਲਿਆ ਕੇ ਪੰਜਾਬ ਸਪਲਾਈ ਕਰਨ ਆਇਆ ਸੀ, ਜਿੱਥੇ ਗਸ਼ਤ ਕਰ ਰਹੀ ਸੀਆਈਏ 2 ਮਲੋਟ ਦੀ ਟੀਮ ਨੇ ਇਸ ਨੂੰ ਕਾਬੂ ਕਰ ਲਿਆ। ਪੁਲਿਸ ਨੇ ਕਾਬੂ ਦੋਸ਼ੀ ਵਿਰੁੱਧ ਥਾਣਾ ਲੰਬੀ ਵਿਖੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਹੈ। ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਸੀਆਈਏ ਸਟਾਫ 2 ਮਲੋਟ ਦੇ ਇੰਚਾਰਜ ਇੰਸਪੈਕਟਰ ਰਾਜਬੀਰ ਸਿੰਘ ਸਰਾ ਨੇ ਦੱਸਿਆ ਕਿ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਸੀਨੀਅਰ ਕਪਤਾਨ ਡਾਕਟਰ ਅਖਿਲ ਚੌਧਰੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਵੱਖ-ਵੱਖ ਟੀਮਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ। ਏਐਸਆਈ ਬਲਜਿੰਦਰ ਸਿੰਘ ਦੀ ਅਗਵਾਈ ਹੇਠ ਟੀਮ ਵੱਲੋਂ ਪਿੰਡ ਪੀਟੀਵਾਲਾ ਨੇੜੇ ਸੜਕ ਤੇ ਇੱਕ ਸਪਲੈਂਡਰ ਮੋਟਰਸਾਈਕਲ ਕੋਲ ਖੜ੍ਹੇ ਇੱਕ ਵਿਅਕਤੀ ਨੂੰ ਵੇਖਿਆ। ਇਸ ਵਿਅਕਤੀ ਦੀ ਸ਼ਨਾਖਤ ਰਾਜਸਥਾਨ ਦੇ ਹਨੂਮਾਨਗੜ੍ਹ ਜ਼ਿਲ੍ਹੇ ਦੇ ਪਿੰਡ ਹਰੀਪੁਰ ਦੇ ਵਸਨੀਕ ਹਰਬੰਸ ਚੌਹਾਨ ਪੁੱਤਰ ਜਗਰਾਜ ਚੌਹਾਨ ਵਜੋਂ ਹੋਈ। ਪੁਲਿਸ ਨੇ ਗੱਟੇ ਵਿੱਚੋਂ 35 ਕਿਲੋ ਪੋਸਤ ਬਰਾਮਦ ਕੀਤਾ ਗਿਆ। ਪੁਲਿਸ ਨੇ ਉਕਤ ਵਿਅਕਤੀ ਨੂੰ ਹਿਰਾਸਤ ਵਿੱਚ ਲੈ ਕੇ ਉਸ ਦੇ ਵਿਰੁੱਧ ਥਾਣਾ ਲੰਬੀ ਵਿਖੇ ਮਾਮਲਾ ਦਰਜ ਕਰ ਦਿੱਤਾ ਹੈ।
ਜੀ, ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਵੱਲੋਂ ਜਿਹੜੀ ਇਹ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਅਖਿਲ ਚੌਧਰੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ। ਜਿਹੜੀ ਇਹ ਮਿਤੀ 29/3/2025 ਨੂੰ ਜਿਹੜੀ ਸੀਆਈਏ ਮਲੋਟ ਦੀ ਵੱਖ-ਵੱਖ ਟੀਮਸ ਆ ਜਿਹੜੀਆਂ, ਉਹ ਗਸ਼ਤ ਦੇ ਸੰਬੰਧ 'ਚ ਜਿਹੜੀਆਂ ਇਲਾਕੇ 'ਚ ਮੌਜੂਦ ਸੀ ਤੇ ਏਐਸਆਈ ਬਲਜਿੰਦਰ ਸਿੰਘ ਦੀ ਜਿਹੜੀ ਪੁਲਿਸ ਪਾਰਟੀ ਜਦੋਂ ਪਿੰਡ ਭੀਟੀ ਵਾਲਾ ਦੇ ਨੇੜੇ ਤਰਮਾਲਾ ਰੋਡ ਤੇ ਪਹੁੰਚੀ ਤਾਂ ਇੱਕ ਵਿਅਕਤੀ ਮੋਟਰਸਾਈਕਲ ਸਵਾਰ ਉੱਥੇ ਉਹਨਾਂ ਨੂੰ ਇੱਕ ਗੱਟਾ ਪਲਾਸਟਿਕ ਲੈ ਕੇ ਜਿਹੜਾ ਖੜ੍ਹਾ ਮੌਜੂਦ ਮਿਲਿਆ, ਜੋ ਸ਼ੱਕੀ ਹਾਲਤ 'ਚ ਹੋਣ ਕਰਕੇ ਤੇ ਜਿਹਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ, ਉਹਦਾ ਨਾਂ ਪਤਾ ਪੁੱਛਿਆ, ਜਿਹਨੇ ਆਪਦਾ ਨਾਂ ਹਰਬੰਸ ਚੌਹਾਨ ਪੁੱਤਰ ਜਗਰਾਜ ਚੌਹਾਨ ਵਾਸੀ ਪਿੰਡ ਹਰੀਪੁਰਾ ਰਾਜਸਥਾਨ ਦੱਸਿਆ ਤੇ ਜਿਹੜਾ ਉਹਦੇ ਕੋਲੇ ਹੱਥ 'ਚ ਫੜਿਆ ਗੱਟਾ ਪਲਾਸਟਿਕ ਸੀ, ਉਹਦੀ ਸਰਚ ਕਰਨ ਤੇ ਉਹਦੇ ਚੋਂ 35 ਕਿਲੋ ਭੁੱਕੀ ਚੂਰਾ ਪੋਸਤ ਜਿਹੜੀ ਬਰਾਮਦ ਹੋਈ ਹੈ ਜੀ। ਜੀ ਸਰ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਜੀ, ਇਹ ਤੇ ਇਹਨਾਂ ਦਾ ਪਿੰਡ ਹੈ ਜਿਹੜਾ ਇਹ ਰਾਜਸਥਾਨ ਦੇ ਪੰਜਾਬ ਦੇ ਬਾਰਡਰ ਤੇ ਰਾਜਸਥਾਨ 'ਚ ਪੈਂਦਾ ਜੀ। ਇਹ ਉੱਥੋਂ ਲਿਆ ਕੇ ਤੇ ਅੱਗੇ ਇਹਨੇ ਕਿਸੇ ਨੂੰ ਸਪਲਾਈ ਕਰਨਾ ਸੀ ਤੇ ਇਹਦੇ ਸੰਬੰਧ ਵਿੱਚ ਜਿਹੜਾ ਮੁਕੱਦਮਾ ਨੰਬਰ 70 ਮਿਤੀ 29/3/2025 ਅੰਡਰ ਸੈਕਸ਼ਨ 15B NDPS act ਥਾਣਾ ਲੰਬੀ ਆਰਜੀ ਥਾਣਾ ਕਿੱਲੇ ਵਾਲੀ ਵਿਖੇ ਦਰਜ ਕੀਤਾ ਗਿਆ ਜੀ।
ਇਹ ਬੰਦੇ ਦੇ ਪਹਿਲਾਂ ਵੀ ਕੋਈ ਮੁਕੱਦਮੇ ਹੈਗੇ ਇਸ ਤਰ੍ਹਾਂ ਦੇ?
ਜੀ, ਇਹਦੇ ਖਿਲਾਫ, ਇਸ ਵਿਅਕਤੀ ਦੇ ਖਿਲਾਫ ਇਹ ਪਹਿਲਾ ਮੁਕੱਦਮਾ ਅੰਡਰ ਸੈਕਸ਼ਨ ਐਨਡੀਪੀਐਸ ਦਰਜ ਹੋਇਆ ਜੀ।
ਠੀਕ ਹੈ।